ਦਾ ਸਾਰੇ ਦੋਸਤਾਂ ਮਿੱਤਰਾਂ ਦਾ ਸਹਿਯੋਗ ਹੈਗਾ ਹੈ ਕਾਕਾ ਰਣਦੀਪ ਜੀ ਜਿਨ੍ਹਾਂ ਬਾਰੇ ਕੁਝ ਪੁੱਛ ਰਹੇ ਸੀਗੇ ਸਾਡੇ ਵਿਚਕਾਰ ਨੇ ਇਹਨਾਂ ਦਾ ਆਪਣਾ ਜੋ ਪਰਿਵਾਰਕ ਪ੍ਰਭਾਵ ਹੈਗਾ ਉਹਨੂੰ ਪੂਰਾ ਕਾਂਗਰਸ ਦੇ ਪਾਰਟੀ ਦੇ ਹੱਕ ਵਿੱਚ ਝੋਕ ਰੱਖਿਆ ਇਹਨਾਂ ਨੇ ਜੋ ਸਾਥਸੀ ਧਰਮ ਸੋਧਰ ਵਾਲੇ ਭਾਈ ਸਾਹਿਬ ਨੇ ਉਹ ਵੀ ਇੱਥੇ ਨੇ ਜਿਵੇਂ ਇੱਕ ਸਿੰਘਲਾ ਤੇ ਪਿੱਟੂ ਜੀ ਨੇ ਜਿੰਨੇ ਮਿਲ ਕੇਤੇ ਅਲੱਗ-ਅਲੱਗ ਵਪਾਰਕ ਜਥੇਬੰਦੀਆਂ ਦੇ ਮੈਂ ਇਹ ਦੇ ਇਕੱਠੇ ਕੀਤੇ ਆ ਜਿਨ੍ਹਾਂ ਪਿੱਛੇ ਹਜ਼ਾਰਾਂ VOT ਦਾ ਸਮੂਹ ਹੈਗਾ ਆ ਅੱਜ ਉਹਨਾਂ ਨੂੰ ਦੇਖ ਕੇ ਮਿਲ ਕੇ ਬਹੁਤ ਖੁਸ਼ੀ ਹੋਈ ਹੈਗੀ ਹੈ ਅੱਜ ਦਾ ਸਾਇਦ ਦੱਸਦਾ ਹੈਗਾ ਕਿ ਨਾ ਆਪ ਜਿਹੜੀ ਕਿ ਰਵਾਇਤੀ ਕਾਂਗਰਸੀ ਸੀਟ ਰਹੀ ਹੈ ਇਸ ਵਾਰ ਉਹ ਲਾਜ਼ਮੀ ਤੌਰ ਤੇ ਬਹੁਤ ਵੱਡੇ ਅੰਕਰ ਨਾਲ ਸਾਰੇ ਵੇ ਪੜਾਹੇ ਹਲਕੇ ਚ ਸਭ ਤੋਂ ਵੱਧ ਇਹ ਲੀਡ ਹੋਊਗੀ ਤਾਂ ਉਹ ਹਲਕਾ ਨਾਪਦੀ ਹੋਗੀ ਕਿਉਂਕਿ ਇੱਕ ਪਾਸੇ ਸ਼ੀਰਵਾਦ ਹੈਗਾ ਇਸ ਜੋ ਅੱਜ ਇਕੱਠ ਇੱਥੇ ਹੋਇਆ ਇੱਕ ਪਾਸੇ ਸ਼ੀਰਵਾਦ ਹੈਗਾ ਜੋ ਇੱਕ ਪਰਿਵਾਰਕ ਜੋ ਪਰਿਵਾਰ ਇੱਕ ਇੱਕ ਪਰਿਵਾਰ ਹੈਗਾ ਜਿਹੜਾ ਕਿ ਪ੍ਰਦਰਸ਼ਨ ਹਰ ਸਿੰਘ ਹੋਰਾਂ ਦੇ ਉਦੋਂ ਤੋਂ ਲੈ ਕੇ ਹੁਣ ਤੱਕ ਨਾਪੇ ਚੱਲਿਆ ਆ ਰਿਹਾ ਉਹਨਾਂ ਦੇ ਫਰਜੰਦ ਕਾਕਾ ਰਲੀਵ ਸਿੰਘ ਜੀ ਦਾ ਉਹ ਜਿਹੜਾ ਪ੍ਰਭਾਵ ਹੈਗਾ ਇੱਕ ਪਾਸੇ ਉਹ ਨਾਲ ਹੈਗਾ ਸੋ ਇਹ ਕੁੱਲ ਮਿਲਾ ਕੇ ਅੱਜ ਸਾਨੂੰ ਅੱਜ ਇਹਨਾਂ ਹੌਸਲਾ ਹੋਇਆ ਇੱਥੇ ਆ ਕੇ ਕਿ ਏਨ ਲੱਗਦਾ ਕਿ ਇੱਕ ਧੇਰੀ ਹੈਗੀ ਹੈ ਜੋ ਕੰਮ ਦੇ ਪੱਧਰ ਤੇ ਚੱਲ ਰਹੀ ਹੈ ਹਲਕਾ ਨਾ ਪੱਧਰ ਤੇ ਆਹੋ ਮੇਰਾ ਰਿਸਪੌਂਸ ਕਿਵੇਂ ਲੱਗ ਰਿਹਾ ਬਹੁਤ ਵਧੀਆ ਜੀ ਰਿਸਪੌਂਸ ਲੋਕਾਂ ਦਾ ਬੜਾ ਸਾ ਹੈਗਾ ਜੀ ਬੜਾ ਜੋਸ਼ ਹੈਗਾ ਔਰ ਬੜਾ ਵਧੀਆ ਆਰਗੇਨਾਈਜ਼ ਕੀਤਾ ਗਿਆ ਪ੍ਰੋਗਰਾਮ ਨੌਜੋਤ ਸਿੰਘ ਸਿੱਧੂ ਦਾ ਗੱਲ ਹੋਈ ਕੁਛ ਦਿਨ ਪਹਿਲਾਂ ਉਹਨਾਂ ਦੀ ਮੈਡਰ ਨੂੰ ਨਵੀਂ ਤਕਲੀਫ ਆ ਗਈ ਸੀ ਜੋ ਪ੍ਰੋਬਲਮ ਤੋਂ ਪਤਾ ਹੈਗੀ ਆ ਉਹ ਕਾਂਗਰਸ ਦੇ ਨਾਲ ਹੀ ਨੇ ਡਾਕਟਰ ਬਲਬੀਰ ਸਿੰਘ ਦਾ ਵਿਰੋਧ ਹੋਇਆ ਜੀ ਕੱਲ ਪਿੰਡ ਕਿਵੇਂ ਬਾਤ ਦੇਖੋ ਜੋ ਲੋਕਾਂ ਨੂੰ ਸਵਾਲ ਪੁੱਛਦੇ ਨੇ ਜੋ ਵਾਦੇ ਕੀਤੇ ਸੀ ਲੋਕਾਂ ਦੇ ਨਾਲ 10000 ਰੁਪਏ ਪੈਨਸ਼ਨ ਵਾਲਾ ਜਾਂ ਮਤਲਬ ਹੋਰ ਜੋ ਕਿਸਾਨੀ ਦਾ ਵਾਦੇ ਕੀਤੇ ਸੀ ਕਿ ਮੁਰਗੀ ਦਾ ਮੌਬਾਜਾ ਬੱਕਰੀ ਦਾ ਮੌਬਾਜਾ ਉਹ ਲੋਕ ਕੁਛ ਦਿਨ ਵੀ ਭਾਈ ਦੋ ਮੌਬਾਜਾ ਕਹਿੰਦੇ ਸੀ ਗੁਨਾਹਗੀਆਂ ਬਾਹਰ ਹੋਣਗੀਆਂ ਮੌਬਾਜਾ ਪਹਿਲਾਂ ਮਿਲੂਗਾ ਤੋ ਜਿਹੜੇ ਕਿ ਸਟੇਜੀ ਭਾਸ਼ਣ ਜਿਹੜੇ ਸਟੇਜੀ ਭਾਸ਼ਣ ਕੀਤੇ ਹੋਏ ਆ ਉਹ ਹੁਣ ਸਾਹਮਣੇ ਆ ਰਹੇ ਹੈਗੇ ਕਿ ਲੋਕਾਂ ਲੋਕੀ ਔਕੇ ਨੇ ਤੇ ਸਵਾਲ ਲੋਕਾਂ ਦੇ ਪੁੱਛਣੇ ਬਾਝੋਂ ਬੰਦੇ ਹੈਗੇ ਸ਼੍ਰੀਮਤੀ ਬਲਜੀਤ ਕੌਰ ਨੂੰ ਵੀ ਤੇ ਡਾਕਟਰ ਬਲਬੀਰ ਸਰ ਜੀ ਕਹਾਂ ਪਰਨੀਤ ਕੌਰ ਨਿਸਬਤੀ ਹੈਗੀ ਆ ਸਰਿਕੋਵਾ ਆਪਣਾ ਵਿਚਾਰ ਕਰਤਾ ਵੀ ਹੱਕ ਹੈਗਾ ਤੇ ਵਿਰੋਧ ਕਰਨਾ ਵੀ ਲੋਕਾਂ ਦਾ ਜਮਹੂਰੀ ਹੱਕ ਹੈਗਾ ਤੇ ਜਿਹੜੀ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਖਿਲਾਫ ਮਕੱਮਾ ਦਰਜ ਹੋ ਗਿਆ ਹੈਗਾ ਸਾਨੂੰ ਮੇਰੇ ਅਗੇ ਪੁਲਿਸ ਇਮਾਨਦਾਰੀ ਨਾਲ ਕਾਰਵਾਈ ਕਰਕੇ ਉਹਨਾਂ ਨੂੰ ਬੰਦੀ ਧਰਾਵਾ ਜਹਿ ਸਜ਼ਾ ਦੇਣ ਦੀ ਹੈ ਸਾਡੇ ਘਰ ਵੀ ਨਹੀਂ ਗਏ ਜਿੱਤ ਕੋਈ ਹੈ ਨਹੀਂ ਇਹ ਜਾਣੇ ਜਾਣ ਜੋ ਕਿ ਹੈ ਹੀ ਨਹੀਂ ਇਹ ਟੱਬਰ ਜਾਣ ਜੋਗਾ ਹੈ ਹੀ ਨਹੀਂ ਕਿਉਂਕਿ ਉਸ ਭਾਜਪਾ ਦੇ ਰਲੇ ਨੇ ਜਿਹੜੇ 750 ਕਿਸਾਨਾਂ ਦੀ ਕਤਲ ਹੈ ਜਿਹਨੇ ਲਕੀਮਪੁਰ ਕੀਰੀ ਵਿੱਚ ਖਾਨਾ ਨੂੰ ਕਾਰਥਲੇ ਦਰੜ ਕੇ ਮਾਰਿਆ ਹੈਗਾ ਹੁਣ ਵੀ ਉਹ ਭਾਜਪਾ ਦਾ ਕੈਂਡੀਡੇਟ ਹੈਗਾ ਜਿਸ ਨੇ ਖਾਨਾ ਕੀਤੇ ਵਾਦੇ ਤੋਂ ਮੁਲਕਰ ਹੋਈ ਹੈਗੀ ਹੈ ਬਿਜਲੀ ਬਿੱਲ ਵਾਪਸ ਨਹੀਂ ਲਿਆ ਜਿਹੜਾ ਕੇਂਦਰ ਸਰਕਾਰ ਨੇ ਪੇਸ਼ ਕੀਤਾ ਸੀਗਾ ਜਿਹਨੇ ਮੁਕਦਮੇ ਸੀਗੇ ਵਾਪਸ ਨਹੀਂ ਲਏ ਐਮਐਸਪੀ ਦੀ ਕਾਨੂੰਨੀ ਗਰੰਟੀ ਨਹੀਂ ਦਿੱਤੀ ਹੈਗੀ ਖਾਨਾ ਧੋਖਾ ਕੀਤਾ ਗਿਆ ਔਰ ਬਸ ਕਰਦੇ ਔਰ ਬੜਾ ਉਛਾ ਦੇਖਣ ਸੀ ਲੋਕਾਂ ਚ ਮਿਲੇ ਔਰ ਉਹਨਾਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਕਾਂਗਰਸ ਪਾਰਟੀ ਦੇ ਤਹਿਤ ਤੋਂ ਤਕੜਾ ਸਮਰਥਨ ਦਵਾਗੇ ਔਰ ਉਹਨਾਂ ਤੋਂ ਮੰਗ ਰੱਖੀ ਹੈ ਕਿ ਨਾਬੇ ਨੂੰ ਸਾਡਾ ਜਿਹੜਾ ਦਿਲੇ ਦਾ ਦਰਜਾ ਹੈ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੇ ਅਸੀਂ ਮੰਗ ਕੀਤੀ ਦੀ ਬੜੀ ਉਮੀਦ ਤਾਂ ਪਰ ਉਹ ਵੀ ਕਹਿੰਦੇ ਰਹੇ ਕਿ ਸਾਡੀ ਪਰਿਵਾਰਕ ਸਾਂਝ ਹੈ ਲੇਕਿਨ ਉਹ ਅਧੂਰਾ ਰਹਿ ਗਿਆ ਇਹਨਾਂ ਤੋਂ ਵਿਸ਼ਵਾਸ ਦਿੱਤਾ ਹੈ ਕਿ ਪਾਰਲੀਮੈਂਟ ਜਾ ਕੇ ਜੇ ਸਾਡੀ ਸਰਕਾਰ ਬਣਦੀ ਹੈ ਨਾਬੇ ਨੂੰ ਜਿਹੜਾ ਉਹਦਾ ਧਾਰ ਹੈ ਹੱਕ ਹੈ ਜिले ਦਾ ਦਰਜਾ ਨਾਬੇ ਨੂੰ ਮਿਲਣਾ ਚਾਹੀਦਾ ਹੈ ਜਦਕਿ ਕੈਪਟਨ ਅਮਰਿੰਦਰ ਸਿੰਘ ਨੇ ਵਾਦਾ ਜ਼ਰੂਰ ਕੀਤਾ ਸੀ ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਬਰਨਾਲਾ ਅਤੇ ਮਲੇਰਕੋਟਾ ਦੋ ਜ਼ਿਲ੍ਹੇ ਬਣਾਏ ਲੇਕਿਨ ਨਾਬੇ ਦੀ ਆਵਾਜ਼ ਨੂੰ ਉਹਨਾਂ ਨੇ ਅਣਹੋਣੀ ਕਰਤਾ ਤੋਂ ਇਸ ਕਰਕੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਗਾਂਧੀ ਸਾਹਿਬ ਦੀ ਕਹਿਣੀ ਤੇ ਕਰ ਨਹੀਂ ਦੇ ਸਾਡੇ ਨਾਲ ਇਹਦੇ ਤਹਿਤ ਮੁਕੰਮਲ ਕਰਨਗੇ ਜੇ ਸਾਡੀ ਸਰਕਾਰ ਬਣੂਗੀ ਤਾਂ ਨਾਬੇ ਦੀ ਦੂਜਾ ਜ਼ਿਲ੍ਹਾ ਬਣਾਵਾਂਗੇ ਮੈਨੂੰ ਉਮੀਦ ਸੀ ਕਿ ਉੱਥੇ ਜਾ ਕੇ ਸਾਰੇ ਦੇ ਰੂਪ ਨਾਲ ਖੜਨਗੇ ਲੇਕਿਨ ਜਿਸ ਤਰੀਕੇ ਨਾਲ ਢੱਕਾ ਕਰਕੇ ਮੁੱਕਾ ਕਰਕੇ उन्होंने अंजाम बचारे उक्त खान अपनी जिंदगी खानी पी बड़ी मदभागी गल है पाबी जी बहुत मदभागी तो पार्टी ने मैं पहला भी इंटरव्यू किया देर आए दुरुस्त आए पंद्रह साड़ी जी एम एस पी है अठारह उन्होंने बकायदा ऐलान किया अपने चोन मैनीफेस्टो जो मैनीफेस्टो चिक्रिया है नए नए मैनीफेस्टो उसने साम एस पी लागू करने का फैसला किया और किसी पार्टी ने अज तक यह ऐलान नहीं किया ने ਕਿਨਾ ਸਾਡੇ ਹਿੰਦੁਸਤਾਨ ਦੇ ਲੋਕਾਂ ਨਾਲ ਕਿਸਾਨਾਂ ਨਾਲ ਵਿਸ਼ੇਸ਼ ਤੌਰ ਤੇ ਇਵਾਦਾ ਕੀਤਾ ਕੱਲੀ ਕਾਂਗਰਸ ਪਾਰਟੀ ਔਰ ਅਸੀਂ ਕਾਂਗਰਸ ਪਾਰਟੀ ਨਾਲ ਖੜੇ ਗਾ ਦੁੱਧ ਦੇਵੂਗੀ ਲੱਸੀ ਰੜਕਾਂਗੇ